ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਜੇ ਕਿਸੇ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਹੈਗਾ 73550 80206, Punjab number 555 57 HP tractor ਲੈ ਕੇ ਆ ਅਰਜਨ, ਸਾਰਾ ਰੀਜਨਲ ਵਾਲਾ A to Z। ਜਿਹੜੇ ਮਾੜੇ ਮੋਟੇ ਸਕ੍ਰੈਚ ਹੈਗੇ, ਹੋ ਸਕਦਾ ਫੋਨ ਦੇ ਵਿੱਚ ਦੂਰੋਂ ਨਾ ਆਉਣ, ਦਿਖਾ ਦਿੰਦੇ ਆ। ਮਾੜੇ ਮੋਟੇ ਹਲਕੇ ਫੁਲਕੇ ਸ਼ੋਅ ਤੇ ਟੈਂਕੀ ਟੂੰਕੀ ਤੇ ਬਈ ਸਕ੍ਰੈਚ ਹੈਗੇ, ਕਿਤੋਂ ਲੀਕ ਨਹੀਂ ਹੈਗਾ। ਜੇ ਆਪਾਂ ਅਗਲੇ ਟਾਇਰਾਂ ਦੀ ਗੱਲ ਕਰੀਏ, 750 ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਅਗਲੇ ਟਾਇਰ ਪੋਲੋ ਤੇ ਬਿਲਕੁਲ ਜਮਾਂ ਨਵੇਂ ਆ ਜੀ। ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ, ਡਬਲ ਕਲੱਚ ਆ, ਰਿਵਰਸ ਪੀਟੀਓ, ਸਰਵਿਸ ਟਰੈਕਟਰ ਦੀ ਹੋਈ ਆ। ਸਰਵਿਸ ਹੋਣ ਤੋਂ ਬਾਅਦ ਕਣਕ ਦੇ 20 ਤੋਂ 25 ਕਿੱਲੇ ਬੀਜੇ ਹਜੇ, ਨਵੀਂ ਬੈਟਰੀ ਆ। ਤੇ ਮਗਰਲੇ ਟਾਇਰ 80 ਤੋਂ 85 ਪੈਸੇ ਪੋਲੋ ਕੰਪਨੀ ਦੇ 16 ਦੇ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ, ਕਿਤੋਂ ਟਰੈਕਟਰ ਲੀਕ ਨਹੀਂ, ਕਿਤੋਂ ਟੁੱਟ ਭੱਜ ਨਹੀਂ। ਤੁਹਾਨੂੰ ਵੀਡੀਓ ਵਿੱਚ ਦਿਖਾ ਦਿੰਦੇ ਹਾਂ, ਸਾਰਾ ਟਰੈਕਟਰ ਰੀਜਨਲ ਹੈ। ਤੇ ਮਾਡਲ ਕਿੰਨਾ ਬਈ ਇਹ?
17।
2017 ਮਾਡਲ ਆ, ਸਾਰਾ ਟਰੈਕਟਰ ਰੀਜਨਲ ਆ। ਬਾਕੀ ਤੁਹਾਨੂੰ ਬਾਈ ਨਾਲ ਬਾਅਦ ਚ ਗੱਲ ਕਰਾਉਣੀ ਆਪਾਂ, ਕਿਹੜਾ ਤੁਹਾਨੂੰ ਕੰਡੀਸ਼ਨ ਦਿਖਾਉਣੀ ਆ ਟਰੈਕਟਰ ਦੀ, ਮਰਗਾੜਾ ਮਰੂਣਾ ਦੀ। ਜੇ ਕਈ ਵਾਰੀ ਵੀਰ ਬੰਦਾ ਵੀ ਫੋਨ ਤੇ ਵੀ ਸੌਦਾ ਕਰਨਾ ਹੁੰਦਾ ਜਾਂ ਕਿਸੇ ਨੇ, ਸਾਰੀ ਤੁਹਾਨੂੰ ਵੀਡੀਓ ਦਿਖਾ ਦਿੰਦੇ ਆਪਾਂ। ਇੰਜਨ ਗੇਅਰ ਦੀ ਫੁੱਲ ਗਾਰੰਟੀ, ਕਿਸੇ ਗੇਅਰ 'ਚ ਆਵਾਜ਼ ਨਹੀਂ ਬਾਈ, ਚਲਾ ਕੇ ਦੇਖਿਆ ਵਾ ਮੇਰਾ, ਨਾ ਬ੍ਰੇਕਾਂ ਦੀ ਆਵਾਜ਼ ਆ, ਤੇਲ ਬ੍ਰੇਕ ਆ। ਤੇ ਫੱਟੀ ਵੀ ਹੈਗੀ ਆ ਲਾ ਕੇ ਰੱਖੀ ਆ, ਤੇ ਹੁੱਕ ਵੀ ਹੈਗੀ ਬਈ ਲਾ ਕੇ ਰੱਖੀ ਆ। ਬਾਈ ਦਾ ਰੂਟਾਵੇਟਰ ਪਾਇਆ ਸੀਗਾ ਕਣਕ ਕੁਣਕ ਬੀਜਣ ਵਾਸਤੇ, ਤਾਂ ਕਰਕੇ ਸਮਾਨ ਲਾ ਕੇ ਰੱਖਿਆ। ਸਾਰਾ ਰੀਜਨਲ ਆ ਜੀ ਟਰੈਕਟਰ, ਕਿਤੋਂ ਟੁੱਟ ਭੱਜ ਨਹੀਂ। ਬਾਕੀ ਕੱਲੀ ਕੱਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰਾ। ਰੰਗ ਪੇਂਟ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਸਾਰੀ ਅਸੈਸਰੀ ਚੱਲਦੀ ਹੈ ਜੀ। ਤੇ ਰੇਟ ਵੀ ਬਾਈ ਨੂੰ ਪੁੱਛਦੇ ਕੀ ਰੇਟ ਰੱਖਿਆ। ਕੇਰਾਂ ਵੀਡੀਓ ਦੇ ਵਿੱਚ ਦੇਖੋ ਦੀ ਰਿਮ ਰੂਮ ਤਾਂ ਮਰਗਾੜ ਤਾਂ ਸਾਰਾ A to Z original ਹੀ ਪਿਆ ਜੀ। ਪੂਰਾ ਸੋਹਣਾ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਹਿੱਸੇ ਹੁੱਸੇ ਦਾ ਹੀ ਪੂਰਾ ਵਧੀਆ ਪਿਆ। ਤੇ ਦੱਸੀ ਬਾਈ ਐਂ ਵੀਡੀਓ ਦੇ ਵਿੱਚ, ਤੇ ਮਾਡਲ ਆ 2017, ਕਿੰਨਾ ਰੇਟ ਆ ਬਾਈ?
2017 ਮਾਡਲ ਆ ਤੇ 4,65,000 ਰੁਪਇਆ ਰੇਟ ਹੈ ਇਹਦਾ।
4,65,000 ਰੁਪਈਆ ਰੇਟ ਆ। ਇੰਜਨ ਗੇਅਰ ਦੀ ਕਿਵੇਂ ਬਾਈ?
ਆਏ ਉਹਦਾ ਫੁੱਲ ਮਾਨਤਾਨ ਹੋ ਜਾਊਗਾ ਆਪਣਾ,
ਠੀਕ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊ।
ਪੂਰਾ ਮਾਨਤਾਨ ਹੋ ਜਾਊਗਾ।
ਕਿੰਨਾ ਮਾਨਤਾਨ ਕਰ ਦੋਗੇ? 20,000 ਰੁਪਈਆ ਬਾਈ। ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ, 20,000 ਰੁਪਈਆ, 65 ਦੇ ਵਿੱਚੋਂ 20 ਘਟਾ ਲਿਓ ਤੁਸੀਂ, 4,45,000 ਦਾ ਤੁਹਾਨੂੰ ਟਰੈਕਟਰ ਮਿਲ ਜੂਗਾ। ਠੀਕ ਆ, ਬਾਕੀ ਫੇਰ ਵੀ ਮਾੜਾ ਮੋਟਾ ਮੌਕੇ ਤੇ ਜਿੰਨਾ ਹੋ ਸਕਿਆ ਬਾਈ ਕਹਿੰਦਾ ਮਾਨਤਾਨ ਕਰ ਦੂੰਗਾ, ਧੱਕੇ ਨਾਲ ਆਪਾਂ ਕਹਿ ਕੇ ਕਰਾ ਲਾਂਗੇ। ਜੇ ਕੋਈ ਵੀਡੀਓ ਦੇਖ ਕੇ ਆ, ਵੀਡੀਓ ਦਿਖਾ ਕੇ ਬਾਈ ਨੂੰ ਕਹਿ ਦਿਓ ਬਾਈ ਤੇਰੀ ਵੀਡੀਓ ਤੇ ਆਹ ਗੱਲ ਹੋਈ ਆ, ਉਹ ਗੱਲ ਤੋਂ ਜੇ ਬਾਈ ਭੱਜਣ ਲੱਗਿਆ ਆਪਣੀ ਫੁੱਲ ਗਾਰੰਟੀ ਆ।
ਤੇ ਬਾਕੀ ਇਹਦਾ ਹੈਗਾ PB3 0 ਬਠਿੰਡੇ ਦਾ ਨੰਬਰ ਆ, ਆਪਣੇ ਨਾਂ ਜੀ।
ਨੰਬਰ ਕਿੱਥੋਂ ਦਾ ਬਾਈ? PB30 ਬਠਿੰਡੇ ਦਾ ਨੰਬਰ ਆ। ਤੁਹਾਡੇ ਹੀ ਨਾਂ ਜੀ? ਇਹਨਾਂ ਦੀ ਨਾਂ ਹੈ। ਲਓ ਬਈ, ਇਹਨਾਂ ਦੀ ਨਾਂ ਹੈ, ਦੂਜੇ ਨਾਂ ਹੈ। PB03 ਬਠਿੰਡੇ ਦਾ ਨੰਬਰ ਆ। ਬਾਈ ਕਹਿੰਦਾ ਹੁਣੇ ਹੀ ਨਾਂ ਕਰਾਇਆ, ਸਰਕਾਰੀ ਨੰਬਰ ਪਲੇਟਾਂ ਇਹਦੇ ਲੱਗੀਆਂ ਹੋਈਆਂ ਤੇ ਲਿਆ ਕੇ ਮੈਂ ਲਿਆਉਣ ਵਾਲੀਆਂ, ਉੱਥੇ ਲਿਜਾਣਾ ਪਊ।
ਨੰਬਰ ਪਲੇਟ ਆਉਂਦੀ
ਇੱਥੇ ਸਿੰਘਾਂ ਵਾਲੇ ਸਾਡੇ ਬਈ ਲੱਗਦੇ ਇੱਥੇ, ਉੱਥੇ ਟਰੈਕਟਰ ਲਿਜਾਣਾ ਪਊਗਾ, ਫਿਰ ਨੰਬਰ ਪਲੇਟਾਂ ਲੱਗਣਗੀਆਂ। ਤੇ ਟਰੈਕਟਰ ਇੰਜਨ ਗੇਅਰ ਦਾ Ok ਆ, ਬਾਈਆਂ ਦੀ ਨਾਂ ਹੈ, ਦੂਜੇ ਨਾਂ ਹੈ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਤਾਂ ਬਾਈ ਨੰਬਰ ਬੋਲੀ ਵਿੱਚ ਆਪਦਾ।
90411 83868, 83868।
90411 83868 ਇਹ ਬਾਈ ਦਾ ਨੰਬਰ ਆ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ,
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਟਰੈਕਟਰ ਲਿਆ ਸਕਦਾ।
ਠੀਕ ਹੈ, ਠੀਕ ਹੈ। ਪੂਰਾ ਬਲੋ ਨਹੀਂ ਬਾਈ?
ਕੋਈ ਬਲੋ ਬਲੂ ਦੀ ਕੋਈ ਆਵਾਜ਼ ਕਰਦਾ ਹੋਵੇ ਗੇਅਰਾਂ 'ਚ ਆਵਾਜ਼ ਕੋਈ।
ਠੀਕ ਹੈ। ਜਿਹੜਾ ਉਹ ਇੱਕ ਵੇਖਿਆ ਸੀ ਮੈਂ ਵੀ ਜਿਹੜਾ ਆਹ ਲੈਫਟ ਵਾਲਾ ਲੱਗਿਆ, ਇਹ ਕਾਹ ਤੇ ਟਰਾਲੀ ਟਰੂਲੀ ਤੇ ਨਹੀਂ ਚੱਲਿਆ ਬਾਈ?
ਨਹੀਂ, ਟਰਾਲੇ ਟਰੂਲੇ ਤੇ ਨਹੀਂ, ਘਰੇ ਹੀ ਰੱਖਿਆ ਵਾ ਟਰੈਕਟਰ ਆਪਣਾ ਇਹ।
ਠੀਕ ਹੈ, ਘਰ ਦੀ ਬਾਈ, ਤੇ ਡਿਸਟ੍ਰੀਬਿਊਟਰ ਨਹੀਂ ਲੱਗਿਆ ਹਨਾ?
ਡਿਸਟ੍ਰੀਬਿਊਟਰ ਲੱਗਿਆ ਨਹੀਂ।
ਠੀਕ ਹੈ। ਇਹ ਨਾਰਮਲ ਬਾਈ ਜਿਹੜੀ ਸਿੰਪਲ ਟਰਾਲੀ ਹੁੰਦੀ ਹੈ ਉਹਦੀ ਪਾਈਪ ਆ। ਇਹ ਵੀ ਬਾਈ ਕਹਿੰਦਾ ਮਹਿੰਦਰੇ ਦੀ ਆ, ਵੀ ਉਹਦੀ ਲਾਹ ਕੇ ਇਹਦੀ ਲਾਈ ਸੀ। ਇੱਕ ਮਹਿੰਦਰਾ ਟਰੈਕਟਰ ਆ ਬਾਈ ਕੋਲੇ ਤੇ ਉਹਦੀ ਪਾਈਪ ਇਹਦੀ ਲਾਹ ਕੇ ਲਾਈ ਵੀ ਆ। ਇਹ ਟਰੈਕਟਰ ਵਿਕਾਊ ਆ ਬਾਈ, ਜੇ ਕਿਸੇ ਵੀਰ ਨੇ ਖਰੀਦਣਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।